ਨੇ ਕਿਹਾ, ਜੇ ਪਰੇਸ਼ਾਨੀਆਂ ਤੋਂ ਦੂਰ ਹੋਣਾ ਤਾਂ ਬੰਦਿਆ ਮਨ ਨੂੰ ਖੋਜ ਲੈ, ਜੇ ਰੱਬ ਨੂੰ ਮਿਲਣਾ ਆ ਤਾਂ ਆਪਣੇ ਆਪ ਨੂੰ ਸਵਾਰ ਲੈ, ਜੇ ਉਸ ਪਰਮੇਸ਼ਰ ਦੇ ਨਾਲ ਸਾਂਝ ਪਾਉਣੀ ਹੈ, ਇੱਕ ਮਿੱਕ ਹੋਣਾ, ਤਾਂ ਆਪਣੇ ਆਪ ਨੂੰ ਸਵਾਰ ਲੈ। ਗੁਰਦੇਵ ਦੇ ਉਹ ਦੋ ਵਚਨ ਜਿਨ੍ਹਾਂ ਦੀ ਵਿਚਾਰ ਆਪਾਂ ਅਕਸਰ ਕਰਦੇ ਹਾਂ। ਸਾਹਿਬਾਂ ਆਖਿਆ, ਬੰਦੇ ਖੋਜ ਦਿਲ ਹਰ ਰੋਜ, ਨਾ ਫਿਰ ਪਰੇਸ਼ਾਨੀ ਮਾਹੀ। ਦੂਜੇ ਬਚਨ ਇਲਾਹੀ ਸਾਹਿਬ ਬਾਬਾ ਫਰੀਦ ਜੀ ਦੇ ਭਗਤ ਜੀ ਨੇ ਜ਼ਿਕਰ ਕੀਤਾ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜੱਗ ਤੇਰਾ ਹੋਏ। ਸਾਹਿਬ ਨੇ ਕਿਹਾ, ਉਹ ਸਾਈਂ ਨੂੰ ਮਿਲਣਾ, ਆਪਣੇ ਮਨ ਦੀ ਖੋਜ ਕਰ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸਾਹਿਬ ਨੇ ਕਿਹਾ, ਸਾਈਂ ਨੂੰ ਮਿਲਣਾ, ਉਹ ਆਪਣੇ ਆਪ ਨੂੰ ਸਵਾਰ ਲੈ, ਘੜ ਲੈ। ਜਿੱਦਨ ਆਪਣੀ ਸੁਰਤ ਨੂੰ ਘੜ ਲਏਗਾ, ਧਰਮੀ ਸ਼ੁਭ ਗੁਣ ਤੇਰੇ ਜੀਵਨ ਦੇ ਅੰਦਰ ਆ ਜਾਣਗੇ, ਤੂੰ ਸਾਈਂ ਨੂੰ ਮਿਲ ਸਕਦਾ ਹੈ।